ਨਾ ਕਿਰਨ, ਗੱਲ ਨਹੀਂ ਸਮਝ ਆਣੀ। ਹਲੇ ਨਾ ਤੇਰੇ ਮੂਹਰੇ ਗੁੰਨੂ ਬੋਲਣਾ ਸ਼ੁਰੂ ਹੋਈ ਏ, ਤੇ ਤੂੰ ਕੀ ਚਾਹਨੀ ਏ ਵੀ ਰਹਿਮਤ ਵੀ ਤੇਰੇ ਮੂਹਰੇ ਬੋਲਣ ਲੱਗ ਜੇ?
ਲੈ ਫੇਰ ਕੀ ਹੋਣਾ ਸੀ? ਆ ਲਵਪ੍ਰੀਤ ਮੈਨੂੰ ਬੜਾ ਗਿਆਨ ਜਿਹਾ ਦੇ ਰਹੀ ਸੀ ਕਿ ਸਵੇਰੇ ਉੱਠੋ, ਚਾਹ ਬਣਾਓ, ਝਾੜੂ ਲਾਓ, ਏਦਾਂ ਕਰੋ, ਓਦਾਂ ਕਰੋ। ਮੈਂ ਵੀ ਫਿਰ ਲੋਟ ਕਰਤਾ।
ਓ ਹੈਲੋ, ਮੇਰੇ ਮਾਪਿਓ ਤੱਕ ਜਾਣ ਦੀ ਨਾ ਕੋਈ ਲੋੜ ਨਹੀਂ ਹੈਗੀ। ਮੇਰੇ ਮਾਪਿਓ ਦਾ ਤੇ ਫੇਰ ਅਤਾ ਪਤਾ, ਤੇਰਿਆਂ ਦਾ ਤੇ ਉਹ ਵੀ ਨਹੀਂ ਪਤਾ। ਨਾ ਉਹਨਾਂ ਨੂੰ ਇਹ ਪਤਾ ਕਿ ਸਾਡੀ ਧੀ ਕਿੱਥੇ ਰਹਿੰਦੀ ਤੇ ਕਿੱਥੇ ਨਹੀਂ।
ਨਹੀਂ ਨਹੀਂ ਮੰਮੀ, ਇਹਨੂੰ ਕਿਉਂ ਅਨਾਥ ਆਸ਼ਰਮ ਛੱਡਣਾ? ਇਹਦਾ ਕੀ ਕਸੂਰ ਆ? ਆਜਾ ਰਹਿਮਤ।
ਉਹ ਕੰਮ ਨਾ ਕਰ ਮਾਤਾ, ਨਾ ਕਰ ਕਿ ਉਸ ਟਾਈਮ ਤੇ ਤੇਰੇ ਕੋਲ ਕੋਈ ਵੀ ਨਾ ਹੋਵੇ। ਤੈਨੂੰ ਕੀ ਹੋਇਆ ਅੱਜ? ਅੱਜ ਸਵੇਰੇ ਸਵੇਰੇ ਦੰਦੀਆਂ ਕੱਢੀ ਜਾਂਦੀ ਹੈ।
ਹੋਣਾ ਕੀ ਆ ਮੈਨੂੰ, ਬਸ ਨਾ ਤੁਹਾਡੇ ਤੇ ਹੁਣ ਪਿਆਰ ਜਿਹਾ ਆਈ ਜਾਂਦਾ।
ਇਦਾਂ ਦਾ ਕੀ ਹੋ ਗਿਆ ਜਿਹੜਾ ਇੱਕ ਸਾਲ ਪਹਿਲਾਂ ਪਿਆਰ ਖਤਮ ਹੋ ਚੱਲਿਆ ਸੀ ਤੇ ਹੁਣ ਫੇਰ ਆ ਗਿਆ?
ਬੇਸ਼ੱਕ ਤੁਸੀਂ ਰਾਤ ਨੂੰ ਨਾ ਗੂੜੀ ਨੀਂਦੇ ਸੌਂਦੇ ਸੀ, ਪਰ ਮੈਂ ਰਾਤ ਸਾਰੀ ਬੈਠ ਕੇ ਨਾ ਇਹੀ ਕੁਝ ਸੋਚਦੀ ਰਹੀ ਕਿ ਮੈਂ ਤੁਹਾਡੇ ਤੋਂ ਬਾਹਰ ਹੋ ਕੇ ਬਹੁਤ ਕੁਝ ਕੀਤਾ, ਪਰ ਤੁਸੀਂ ਮੇਰਾ ਮਿੰਟ 'ਚ ਸਾਥ ਵੀ ਦਿੱਤਾ ਤੇ ਮੇਰੀ ਪਿੱਠ ਵੀ ਨਹੀਂ ਲੱਗਣ ਦਿੱਤੀ।
ਮੈਂ ਤੇਰਾ ਸਾਥ ਇਸ ਵਾਸਤੇ ਨਹੀਂ ਦਿੱਤਾ ਕਿ ਤੂੰ ਸਹੀ ਆ ਕਿ ਉਹ ਗਲਤ ਆ। ਮੈਂ ਤੇਰਾ ਸਾਥ ਇਸ ਵਾਸਤੇ ਦਿੱਤਾ, ਜਨਾਨੀ ਜਿੰਨੀ ਮਰਜ਼ੀ ਮਾੜੀ ਹੋਵੇ, ਪਰ ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਬਾਹਰਲਾ ਬੰਦਾ ਆ ਕੇ ਉਹਦੀ ਜਨਾਨੀ ਨੂੰ ਬੋਲੇ। ਜੋ ਕੁਝ ਹੋਣਾ ਸੀ ਹੋ ਗਿਆ, ਮਿੱਟੀ ਵਾ। ਉਹਨਾਂ ਨੂੰ ਆਪਣੇ 'ਚ ਮਸਤ ਰਹਿਣ ਦੇ, ਤੂੰ ਆਪਣੇ 'ਚ ਮਸਤ ਰਹਿ।
ਨਹੀਂ ਜੀ, ਮੈਨੂੰ ਤਾਂ ਨਾ ਬਸ ਇਹੀ ਸੋਚ ਕੇ ਗਿਲਟੀ ਫੀਲ ਹੋਈ ਜਾਂਦੀ ਆ ਕਿ ਮੈਂ ਮੰਮੀ ਦਾ ਨਾ ਇੰਨੇ ਗਲਤ ਕੰਮਾਂ 'ਚ ਸਾਥ ਦਿੱਤਾ ਤੇ ਮੰਮੀ ਨੇ ਮਿੰਟ ਨਹੀਂ ਲਾਇਆ, ਉਹਨੂੰ ਉੱਤੇ ਰੱਖਤਾ ਤੇ ਮੈਨੂੰ ਮਗਰ ਕਰਤਾ।
ਲਵਪ੍ਰੀਤ, ਹਰ ਚੀਜ਼ ਦਾ ਨਾ ਇੱਕ ਸਮਾਂ ਹੁੰਦਾ ਵਾ। ਕੀ ਪਤਾ ਮੰਮੀ ਨੇ ਇਦਾਂ ਕਰਨਾ ਸੀ ਤਾਂ ਹੀ ਤੈਨੂੰ ਅਕਲ ਆਉਣੀ ਸੀ।
ਆ ਲਓ ਜੀ, ਤੁਹਾਡੇ ਅੱਗੇ ਨਾ ਮੈਂ ਕੰਨ ਫੜਦੀ ਹਾਂ, ਮੈਂ ਜਿੰਨੀਆਂ ਵੀ ਗਲਤੀਆਂ ਕੀਤੀਆਂ ਨੇ ਨਾ, ਮੈਨੂੰ ਮਾਫ ਕਰ ਦਿਓ। ਜੇ ਤੁਸੀਂ ਕਹਿੰਦੇ ਹੋ ਤੇ ਮੈਂ ਸਾਰੇ ਪਰਿਵਾਰ ਦੇ ਸਾਹਮਣੇ ਤੁਹਾਡੇ ਪੈਰੀ ਵੀ ਡਿੱਗ ਜਾਂਦੀ ਹਾਂ, ਪਰ ਹਾਂ, ਹੁਣ ਤੁਸੀਂ ਜਿੱਦਾਂ ਕਹੋਗੇ ਮੈਂ ਉਵੇਂ ਹੀ ਕਰਾਂਗੀ।
ਚੱਲ ਛੱਡ, ਜੇ ਮੈਂ ਕਹਾਂ ਕਿ ਕਿਰਨ ਭਾਬੀ ਕੋਲ ਜਾ ਕੇ ਮਾਫੀ ਮੰਗਣੀ ਹੈ, ਚੱਲੇਂਗੀ ਮੇਰੇ ਨਾਲ?
ਹਾਂਜੀ, ਚੱਲਾਂਗੀ। ਜੇ ਤੁਸੀਂ ਕਹੋਗੇ ਨਾ, ਨੱਕ ਰਗੜ ਕੇ ਵੀ ਮਾਫੀ ਮੰਗ ਲਾਂਗੀ, ਤੇ ਜੇ ਤੁਸੀਂ ਕਹਿੰਦੇ ਹੋ ਉਹਦੇ ਧੀਆਂ ਦੇ ਪੈਰੀ ਡਿੱਗ ਕੇ ਵੀ ਮਾਫੀ ਮੰਗ ਲਾਂਗੀ। ਜੇ ਇਸ ਤੋਂ ਇਲਾਵਾ ਕੁਝ ਹੋਰ ਕਹੋਗੇ, ਮੈਂ ਉਹ ਵੀ ਕਰ ਲਾਂਗੀ। ਮੇਰੇ ਮੁੰਡੇ ਦੀ FD ਉਹ ਤਾਂ ਪਹਿਲਾਂ ਹੀ ਕਿਰਨ ਦੇ ਕੋਲ ਆ। ਜੇ ਤੁਸੀਂ ਕਹਿੰਦੇ ਹੋ ਮੇਰੇ ਮੁੰਡੇ ਦਾ ਇਸ ਘਰ 'ਚ ਜੋ ਵੀ ਹਿੱਸਾ ਬਣਦਾ, ਮੈਂ ਜਾ ਕੇ ਉਹ ਕਿਰਨ ਨੂੰ ਤੇ ਉਹਦੀ ਧੀਆਂ ਨੂੰ ਉਹ ਵੀ ਦੇ ਦਿੰਨੀ ਆ। ਬਾਕੀ ਜੇ ਤੁਸੀਂ ਕਹਿੰਦੇ ਹੋ ਕਿ ਆਪਾਂ ਕਿਰਨ ਨੂੰ ਦੁਬਾਰਾ ਇਸ ਘਰ 'ਚ ਵਸਾਉਣਾ ਵਾ, ਮੈਂ ਉਸ ਚੀਜ਼ ਦਾ ਵੀ ਹੱਲ ਕੱਢ ਦਾਂਗੀ।
ਨਾ ਨਾ ਨਾ, ਹੁਣ ਭਾਬੀ ਨੂੰ ਇਸ ਘਰ ਦੇ ਵਿੱਚ ਵਸਾਉਣ ਦਾ ਤਾਂ ਕੋਈ ਕੰਮ ਹੀ ਨਹੀਂ ਰਿਹਾ। ਜਦੋਂ ਉਹਦਾ ਘਰ ਵਾਲਾ ਹੀ ਨਹੀਂ ਵਸਾਉਣ 'ਚ ਰਾਜੀ ਹੈਗਾ, ਤੇ ਅਸੀਂ ਕੌਣ ਹੁੰਨੇ ਆ ਵਸਾਉਣ ਵਾਲੇ?
ਮੇਰੀ ਸੁਣ ਲਓ ਜੀ ਗੱਲ, ਮੈਂ ਅੱਜ ਤੋਂ ਬਾਅਦ ਆਪਣੇ ਰੂਮ ਦੀ ਸਫਾਈ ਰੱਖਣੀ ਆ ਤੇ ਜਿੰਨਾ ਮੇਰਾ ਬਣਦਾ ਕੰਮ ਕਿਚਨ ਦਾ ਵਾ, ਮੈਂ ਉਹ ਵੀ ਕਰ ਲਾਂਗੀ। ਹਾਂ, ਪਰ ਜਿਹੜਾ ਉਹਦੇ ਹਿੱਸੇ ਦਾ ਬਣਦਾ ਕੰਮ ਆ ਨਾ, ਉਹ ਮੈਂ ਨਹੀਂ ਕਰਦੀ।
ਲਵਪ੍ਰੀਤ, ਨਿੱਕੇ ਨਿੱਕੇ ਕਲੇਸ਼ ਨਾ ਘਰਾਂ 'ਚ ਚੰਗੇ ਨਹੀਂ ਲੱਗਦੇ। ਜੇ ਤੇਰੇ ਦੋ ਭਾਂਡੇ ਵੱਧ ਧੋਣ ਨਾਲ ਜੇ ਉਹ ਖੁਸ਼ ਰਹਿੰਦੇ ਆ, ਤੂੰ ਖੁਸ਼ ਰਹਿਣ ਦੇ। ਜੇ ਤੇਰੇ ਦੋ ਚਾਰ ਫੁਲਕੇ ਵੱਧ ਬਣਾਉਣ ਨਾਲ ਜੇ ਘਰ ਦੇ ਵਿੱਚ ਸ਼ਾਂਤੀ ਰਹਿੰਦੀ ਹੈ, ਤੇ ਤੈਨੂੰ ਦਿੱਕਤ ਕੀ ਹੈ? ਮੈਂ ਹੁਣ ਜਿੱਦਾਂ ਜਿੱਦਾਂ ਕਹੂੰਗਾ, ਤੂੰ ਉੱਦਾਂ ਉੱਦਾਂ ਹੀ ਕਰਨਾ, ਜੇ ਤੈਨੂੰ ਗਲਤੀ ਆਪਣੀ ਦਾ ਪਛਤਾਵਾ ਹੈਗਾ ਤੇ।
ਹਾਂਜੀ ਹਾਂਜੀ, ਹੁਣ ਤੁਸੀਂ ਜਿੱਦਾਂ ਕਹੋਗੇ ਨਾ, ਮੈਂ ਉੱਦਾਂ ਹੀ ਕਰ ਲਾਂਗੀ। ਤੇ ਨਾਲੇ ਜੇ ਤੁਹਾਨੂੰ ਲੱਗਦਾ ਕਿ ਮੈਂ ਦਿਖਾਵੇ ਨੂੰ ਕਰਨ ਦੀ ਆ, ਤੇ ਇੱਦਾਂ ਦਾ ਕੁਝ ਨਹੀਂ ਹੈਗਾ।
ਤੂੰ ਮੇਰੇ ਤੋਂ ਬਾਹਰ ਹੋ ਕੇ ਇੰਨਾ ਕੁਛ ਕੀਤਾ, ਤੈਨੂੰ ਆਪਣੇ ਘਰ ਦੇ ਵਿੱਚ ਪਤਾ ਲੱਗ ਹੀ ਗਿਆ ਨਾ ਤੇਰੀ ਕਿੰਨੀ ਕੁ ਇੱਜ਼ਤ ਆ।
ਪਹਿਲਾਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਸੀ ਕਿ ਮੈਂ ਮੰਮੀ ਦਾ ਤੇ ਸਵਰਨੇ ਵੀਰੇ ਦਾ ਸਾਥ ਦੇ ਕੇ ਨਾ ਸਹੀ ਕਰਦੀ ਪਈ ਆ, ਕਿਉਂਕਿ ਉਹਨਾਂ ਨੂੰ ਨਾ ਮੁੰਡੇ ਦੀ ਲੋੜ ਆ। ਪਰ ਮੈਂ ਇਹ ਵੀ ਹੁਣ ਸੋਚਦੀ ਪਈ ਆ ਕਿ ਜਿਹੜਾ ਬੰਦਾ ਧੀਆਂ ਦੀ ਨਾ ਇੱਜ਼ਤ ਕਰ ਸਕਦਾ, ਤੇ ਰੱਬ ਉਹਨੂੰ ਮੁੰਡਾ ਵੀ ਨਹੀਂ ਦਿੰਦਾ। ਤੇ ਜੇ ਰੱਬ ਨੇ ਮੈਨੂੰ ਪਹਿਲੀ ਵਾਰ 'ਚ ਮੁੰਡਾ ਦੇ ਹੀ ਦਿੱਤਾ, ਮੈਂ ਤਾਂ ਹੰਕਾਰ ਕਰਨ ਲੱਗ ਗਈ। ਉਹ ਕਹਿੰਦੇ ਹੁੰਦੇ ਆ ਨਾ ਕਿ ਕਦੇ ਵੀ ਰੱਬ ਦੇ ਫੈਸਲੇ ਤੋਂ ਬਾਹਰ ਨਹੀਂ ਜਾਈਦਾ। ਜੇ ਉਹ ਦੇਣ ਲੱਗਿਆ ਟਾਈਮ ਨਹੀਂ ਨਾ ਲਾਉਂਦਾ, ਤੇ ਖੋਹਣ ਲੱਗਿਆ ਵੀ ਟਾਈਮ ਨਹੀਂ ਲਾਉਂਦਾ।
ਤੇਰੇ ਮੂੰਹੋਂ ਨਾ ਆਹ ਗੱਲਾਂ ਸੁਣ ਕੇ ਮੈਨੂੰ ਤਸੱਲੀ ਜੀ ਹੋ ਗਈ ਹੈ। ਮੈਨੂੰ ਹੁਣ ਲੱਗਦਾ ਤੂੰ ਸੁਧਰ ਗਈ ਆ।
ਚਾਹੇ ਲੇਟ ਹੀ ਸਹੀ, ਪਰ ਮੈਨੂੰ ਹੁਣ ਅਕਲ ਆ ਗਈ ਆ ਕਿ ਸਹੁਰੇ ਘਰ ਦੇ ਵਿੱਚ ਨਾ ਜੇ ਜਨਾਨੀ ਦੀ ਇੱਜ਼ਤ ਕੋਈ ਕਰਦਾ ਤੇ ਉਹਦਾ ਘਰ ਵਾਲਾ ਹੀ ਕਰਦਾ, ਤੇ ਜੇ ਉਹ ਘਰ ਵਾਲੇ ਤੋਂ ਬਾਹਰ ਹੋ ਕੇ ਕੋਈ ਵੀ ਕੰਮ ਕਰਦੀ ਆ, ਉਹਦੀ ਕੋਈ ਇੱਜ਼ਤ ਨਹੀਂ ਕਰਦਾ। ਤੇ ਜੇ ਕੋਈ ਇੱਜ਼ਤ ਕਰੂਗਾ ਵੀ ਨਾ, ਤੇ ਆਪਣੇ ਮਤਲਬ ਨੂੰ ਕਰੂਗਾ।
ਲਵਪ੍ਰੀਤ ਦੇਖ, ਤੂੰ ਬਹੁਤ ਮਾੜੇ ਕੰਮ ਕੀਤੇ ਆ ਤੇ ਬਹੁਤ ਪਾਪ ਕੀਤੇ ਤੂੰ। ਤੈਨੂੰ ਘਰੋਂ ਉਜਾੜਨਾ ਉਹ ਬਹੁਤ ਵੱਡਾ ਪਾਪ ਹੁੰਦਾ ਵਾ। ਇਹ ਪਾਪ ਧੋਣ ਵਾਸਤੇ ਤੈਨੂੰ ਇੱਕ ਕੰਮ ਕਵਾਂ, ਤੂੰ ਕਰੇਂਗੀ ਉਹ?
ਹਾਂਜੀ, ਦੱਸੋ।
ਜੈਸਮੀਨ ਦੀਦੀ ਕਹਿੰਦੀ ਕਿ ਰੁਪਾਲੀ ਦਾ ਬੈਕਗ੍ਰਾਉਂਡ ਤੋਂ ਪਤਾ ਕਰਨਾ, ਤੂੰ ਮੇਰਾ ਸਾਥ ਦੇਂਗੀ?
ਲੈ, ਸਾਥ ਕੀ ਦੇਣਾ, ਜਿੱਥੇ ਉਹ ਰਹਿੰਦੀ ਸੀਗੀ ਨਾ, ਮੈਨੂੰ ਉਹ ਵੀ ਪਤਾ, ਤੇ ਜਿੱਥੇ ਉਹ ਕੰਮ ਕਰਦੀ ਸੀ ਮੈਨੂੰ ਉਹ ਵੀ ਪਤਾ। ਉਹਦਾ ਆਈਡੀ ਪ੍ਰੂਫ ਉਹ ਵੀ ਮੇਰੇ ਕੋਲ ਹੀ ਆ।
ਲੈ ਫਿਰ ਬਣ ਗਈ ਗੱਲ ਫਿਰ।
ਵੈਸੇ ਸੱਚ ਦੱਸਾਂ ਨਾ, ਬੈਕਗ੍ਰਾਉਂਡ ਤਾਂ ਮੈਂ ਵੀ ਪਤਾ ਕਰਨਾ ਚਾਹੁੰਦੀ ਆ ਕਿ ਜਿਹੜੀ ਕੁੜੀ ਨੇ ਕੋਰਟ ਮੈਰਿਜ ਕਰਾਈ ਆ ਤੇ ਮਹੀਨਾ ਹੋ ਗਿਆ ਇੱਥੇ ਰਹਿੰਦੀ ਨੂੰ, ਤੇ ਉਹਦੇ ਮਾਂ ਪਿਓ ਨੂੰ ਹਲੇ ਤੱਕ ਕੋਈ ਉਹਦਾ ਅਤਾ ਪਤਾ ਨਹੀਂ। ਆਖਿਰਕਾਰ ਇਹ ਕਿਹੜਾ ਉੱਤੋਂ ਦੀ ਥੱਲੇ ਡਿੱਗੀ ਆ? ਆਖਰ ਕਿਸੇ ਮਾਂ ਨੇ ਜੰਮੀ ਹੋਣੀ ਆ, ਕੋਈ ਤਾਂ ਰਿਸ਼ਤੇਦਾਰ ਹੋਊਗਾ ਹੀ ਇਹਦਾ। ਮੰਨੋ ਚਾਹੇ ਨਾ ਮੰਨੋ, ਗੱਲ ਤਾਂ ਕੋਈ ਹੈਗੀ ਆ, ਕਿਉਂਕਿ ਅੱਜ ਤੱਕ ਇਹਦੇ ਮਗਰ ਕੋਈ ਵੀ ਨਹੀਂ ਆਇਆ, ਨਾ ਹੀ ਇਹਨੇ ਕਦੇ ਗੱਲ ਕੀਤੀ ਆ।
ਚੱਲ ਠੀਕ ਆ ਫਿਰ, ਮੈਨੂੰ ਨਾ ਦੁਕਾਨ ਤੇ ਮਾੜਾ ਜਿਹਾ ਕੰਮ ਹੈਗਾ। ਜੇ ਮੈਂ ਛੇਤੀ ਫ੍ਰੀ ਹੋ ਗਿਆ ਤੇ ਫਿਰ ਤਾਂ ਅੱਜ ਚੱਲਾਂਗੇ, ਨਹੀਂ ਤਾਂ ਕੱਲ ਸਵੇਰੇ ਪੱਕਾ ਚੱਲਾਂਗੇ। ਚੱਲ ਹੁਣ ਮੈਂ ਚੱਲਦਾ ਵਾਂ, ਤੂੰ ਆਪਣੇ ਕਮਰੇ 'ਚ ਰਹਿਣਾ ਵਾ। ਜੇ ਤੈਨੂੰ ਘਰ ਦੇ ਕੋਈ ਵੀ ਕੰਮ ਕਹਿਣਗੇ ਨਾ, ਤੂੰ ਉਹ ਕਰਨਾ ਵਾ। ਜੇ ਰੁਪਾਲੀ ਤੈਨੂੰ ਕੁਛ ਕਹੂਗੀ ਨਾ ਤੇ ਇਗਨੋਰ ਮਾਰਦੀ। ਮੈਨੂੰ ਪਤਾ ਤੇਰੇ ਗੁੱਸੇ ਦਾ, ਤੂੰ ਰਾਤੀ ਉਹਦੀ ਗੁੱਤ ਫੜ ਲਈ, ਇਹ ਨਾ ਹੋਵੇ ਤੂੰ ਗੁੱਤ ਲਾ ਦੇ ਹੁਣ।
ਦੀਪੀ, ਇੱਕ ਮਿੰਟ ਇੱਧਰ ਆਈ, ਮੈਨੂੰ ਪਹਿਲਾਂ ਚਾਹ ਦਾ ਕੱਪ ਬਣਾ ਦੇ, ਕੱਪੜੇ ਬਾਅਦ ਚ ਧੋ ਲਈ, ਮੈਂ ਫਿਰ ਆਫਿਸ ਨੂੰ ਜਾਣਾ।
2 ਮਿੰਟ, ਮੈਂ ਕਿਹਾ ਗੇੜਾ ਪਾਈ ਦਵਾਂ, ਚਾਹ ਬਣਦੇ ਬਣਦੇ 5 ਮਿੰਟ ਲੱਗ ਜਾਣੇ ਆ, ਓਨੀ ਦੇਰ ਇਹ ਘੁੰਮੀ ਜਾਊਗੀ।
ਉਹ ਤੂੰ ਕਿਹੜਾ ਬਾਅਦ ਚੋਂ ਹੱਲ ਵਾਹੁਣੇ ਆ, ਵਿਹਲੀ ਹੋਈ ਆ, ਬਾਅਦ ਚੋਂ ਧੋ ਲਈ, ਪਹਿਲਾਂ ਚਾਹ ਬਣਾ।
ਚੱਲ ਠੀਕ ਆ, ਪਹਿਲਾਂ ਤੁਹਾਨੂੰ ਚਾਹ ਹੀ ਬਣਾ ਦਿੰਨੀ ਆ, ਜੇ ਕੁਝ ਖਾਣਾ ਪੀਣਾ ਉਹ ਵੀ ਦੱਸ ਦਿਓ, ਹੁਣ ਬਣਾ ਹੀ ਦਿੰਨੀ ਆ।
ਨਾ ਨਾ ਯਾਰ, ਖਾਣਾ ਪੀਣਾ ਕੁਛ ਨਹੀਂਗਾ, ਤੂੰ ਚਾਹ ਬਣਾ ਦੇ, ਮੈਂ ਜਲਦੀ ਜਲਦੀ ਆਫਿਸ ਜਾ ਕੇ ਕੰਮ ਦੇਖਣਾ।
ਤੁਸੀਂ 9-10 ਦਿਨਾਂ ਤੋਂ ਅੱਜ ਆਏ ਹੋਗੇ ਅਮਰਨਾਥ ਤੋਂ, ਕੋਈ ਗੱਲ ਨਹੀਂ, ਅੱਜ ਰੈਸਟ ਕਰ ਲਓ, ਥਕਾਵਟ ਆ ਗਈ ਹੋਣੀ ਆ, ਕੱਲ ਚੱਲ ਜਿਓ ਤੁਸੀਂ ਦਫ਼ਤਰ।
ਨਾ ਨਾ, ਮੇਰਾ ਆਫਿਸ ਜਾਣਾ ਬਹੁਤ ਜ਼ਰੂਰੀ ਆ। ਹੁਣ ਤੂੰ ਕੀ ਚਾਹੁੰਦੀ ਆ, ਦੋਨੋਂ ਭੈਣ ਭਰਾ ਆ ਕੇ ਮੈਨੂੰ ਕਹਿਣ ਵੀ ਭਾਜੀ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਪਏ ਹੋ, ਤਾਂ ਹੀ ਜਾਵਾਂਗਾ।
ਐਂ ਤਾਂ ਜੀ ਦੋਨਾਂ ਭੈਣ ਭਾਈਆਂ ਨੇ ਨਾ ਕੰਮ ਬਹੁਤ ਸੋਹਣਾ ਸਾਂਭਿਆ ਹੋਇਆ। ਕਿਰਨ ਸ਼ਾਮ ਨੂੰ ਆਉਂਦੀ ਆ, ਸਾਰੀ ਪੇਮੈਂਟ ਮੈਨੂੰ ਲਿਖਵਾਉਂਦੀ ਆ ਕਿ ਆਹ ਵਾਲੀ ਪੇਮੈਂਟ ਕੈਸ਼ ਆਈ ਆ ਤੇ ਬਾਕੀ ਦੀ ਬੈਂਕ ਦੇ ਵਿੱਚ ਜਮ੍ਹਾਂ।
ਉਹ ਮੈਂ ਵੀ ਇਹੀ ਕਹਿਣਾ, ਉਹਨਾਂ ਨੇ ਜੇ 12-13 ਦਿਨ ਸੋਹਣਾ ਕੰਮ ਸਾਂਭਿਆ ਨਾ, ਤੇ ਮੈਂ ਵੀ ਜਾ ਕੇ ਕੰਮ ਸਾਂਭਾਂ, ਉਹਨਾਂ ਨੂੰ ਵੀ ਭੇਜਾਂ ਕਿਤੇ ਘੁੰਮਣ ਫਿਰਨ, ਉਹਨਾਂ ਦਾ ਵੀ ਪਰਿਵਾਰ ਆ।
ਚਲੋ ਠੀਕ ਆ, ਚੱਲ ਜਾਓ ਦਫ਼ਤਰ, 2-3 ਘੰਟੇ ਬਹਿ ਕੇ ਘਰੇ ਵਾਪਸ ਆ ਜਿਓ, ਆ ਕੇ ਆਰਾਮ ਕਰ ਲਿਓ।
ਉਹ ਜਾਊਂਗਾ ਤਾਂ ਆਫਿਸ ਤਾਂ ਜੇ ਮੈਨੂੰ ਚਾਹ ਬਣਾ ਕੇ ਦੇਂਗੀ। ਜਦੋਂ ਤੈਨੂੰ ਚਾਹ ਲਈ ਕਹਿ ਦਿੰਦਾ, ਉਦੋਂ ਕੋਈ ਨਾ ਕੋਈ ਮੁੱਦਾ ਲੈ ਕੇ ਬਹਿ ਜਾਂਦੀ ਆ। ਜੇ ਤੇਰੇ ਤੋਂ ਨਹੀਂ ਚਾਹ ਬਣਦੀ, ਜਾਂ ਰਾਧਿਕਾ ਨੂੰ ਕਹਿ ਦੇ ਜਾਂ ਮੰਮੀ ਨੂੰ ਕਹਿ ਦੇ।
ਉਹ ਕੋਈ ਗੱਲ ਨਹੀਂ, ਬਣਾ ਦਿੰਨੀ ਆ ਚਾਹ, 10-15 ਦਿਨਾਂ ਬਾਅਦ ਘਰ ਆਏ ਹੋਗੇ, ਕੋਈ ਗੱਲਾਂ ਬਾਤਾਂ ਕਰ ਲਿਆ ਕਰੋ।
ਉਹ ਚੱਲ, ਜਿਹੜੀ ਤੇਰੇ ਦਿਮਾਗ 'ਚ ਕੋਈ ਗੱਲ ਹੈਗੀ ਆ ਤੇ ਕਰ ਲਾ, ਮੈਨੂੰ ਪਤਾ ਚਾਹ ਤੋਂ ਪਹਿਲਾਂ ਤੂੰ ਕੋਈ ਗੱਲ ਕਰਨੀ ਆ।
ਉਹ ਗੱਲ ਤਾਂ ਮੈਂ ਇਹ ਕਹਿੰਦੀ ਸੀਗੀ ਕਿ ਜੇ ਇੱਕੋ ਦਮ ਦਫ਼ਤਰ ਜਾਣਾ ਕਿਰਨ ਬੰਦ ਕਰ ਦੇ ਤਾਂ ਤੁਸੀਂ ਸਾਰਾ ਕੰਮ ਕਵਰ ਕਰ ਲਓਗੇ?
ਨਾ ਕੀ ਹੋ ਗਿਆ, ਕਿਰਨ ਨੂੰ ਕੋਈ ਦਿੱਕਤ ਆ ਆਫਿਸ ਜਾਣ ਨੂੰ? ਤਾਂ ਜੇ ਕੋਈ ਦਿੱਕਤ ਆ, ਘਰੇ ਬਹਿ ਕੇ ਕੰਮ ਕਰ ਲਿਆ ਕਰੇ।
ਉਹ ਨਹੀਂ ਨਹੀਂ ਜੀ, ਗੱਲ ਹੈਗੀ ਆ ਏਦਾਂ ਕਿ ਮੰਮੀ ਨਾ ਕਿਰਨ ਦੇ ਵਿਆਹ ਦੀਆਂ ਤਿਆਰੀਆਂ ਕਰਨ ਨੂੰ ਫਿਰਦੇ ਪਏ ਆ। ਵਿਆਹ ਤਾਂ ਤਾਂ ਹੋਊਗਾ ਨਾ ਜੇ ਤੁਹਾਡੇ ਵੱਲੋਂ ਹਾਮੀ ਹੋਊਗੀ।
ਵਿਆਹ ਨਾ ਮੇਰੀ ਹਾਮੀ ਨਾਲ ਨਹੀਂ ਹੋਣਾ, ਮੁੰਡੇ ਨਾਲ ਹੋਣਾ। ਪਹਿਲਾਂ ਮੁੰਡਾ ਤਾਂ ਲੱਭੋ, ਮੁੰਡਾ ਦੇਖਾਂਗੇ, ਉਹਦਾ ਬੈਕਗ੍ਰਾਉਂਡ ਦੇਖਾਂਗੇ, ਫਿਰ ਸੋਚਾਂਗੇ।
ਰਿਸ਼ਤੇ ਤਾਂ ਜੀ ਤਿੰਨ ਚਾਰ ਨਾ ਮੇਰੀ ਨਿਗਾਹ ਦੇ ਵਿੱਚ ਹੈਗੇ ਆ, ਮੁੰਡੇ ਵੀ ਵਧੀਆ, ਪਰ ਕਿਰਨ ਨਾ ਹਲੇ ਵਿਆਹ ਕਰਨ ਦੇ ਹੱਕ ਦੇ ਵਿੱਚ ਨਹੀਂ।
ਵੈਸੇ ਤਾਂ ਨਾ ਮੈਂ ਵੀ ਕਿਰਨ ਦੇ ਹੱਕ 'ਚ ਆ। ਆ ਛੱਡੋ ਪਰੇ, ਕਿਉਂ ਆਪਾਂ ਕੁੜੀ ਦਾ ਵਿਆਹ ਕਰਨਾ, ਹਜੇ 5-6 ਸਾਲ ਉਹਨੂੰ ਆਪਦੀ ਲਾਈਫ ਸੈੱਟ ਕਰਨ ਦਿਓ।
ਚੱਕਰ ਤਾਂ ਇਹ ਹੈਗਾ, ਜੋ ਜਨਾਨੀ ਸੋਚ ਰਹੀ ਆ ਉਹ ਬੰਦਾ ਨਹੀਂ ਸੋਚਦਾ, ਜੋ ਬੰਦਾ ਸੋਚਦਾ ਉਹ ਜਨਾਨੀ ਨਹੀਂ ਸੋਚਦੀ। ਇਸ ਟਾਈਮ ਆਪਾਂ ਵੀ ਇੱਥੇ ਦੋਨੋਂ ਜਾਣੇ ਨਾ ਆਪੋ ਆਪਣੇ ਦਿਮਾਗ ਨਾਲ ਸੋਚ ਰਹੇ ਹਾਂ।
ਕੀ ਸੋਚਣ ਸੋਚਣ ਲਾਇਆ ਹੀ ਪਈ ਆ? ਆ ਮੇਰੀ ਸੋਚਣ ਦੀ ਸ਼ਕਤੀ ਖਤਮ ਕਰੀ ਜਾਂਦੀ ਆ। ਮੁੱਦਾ ਦੱਸ, ਕੀ ਕਹਿਣਾ ਚਾਹੁੰਦੀ ਆ?
ਗੱਲ ਹੈਗੀ ਆ ਜੀ ਐਵੇਂ ਕਿ ਬੰਦਾ ਸਾਰੀ ਦਿਹਾੜੀ ਬਾਹਰ ਰਹਿੰਦਾ, ਉਹਨੂੰ ਦੁਨੀਆਦਾਰੀ ਦਾ ਪੂਰਾ ਪਤਾ ਗਾ, ਤੇ ਜਨਾਨੀ ਘਰੇ ਰਹਿੰਦੀ ਆ, ਉਹਨੂੰ ਘਰ ਗ੍ਰਸਤੀ ਦਾ ਪਤਾ। ਇਸ ਕਰਕੇ ਕਿਰਨ ਨੂੰ ਨਾ ਵਿਆਹ ਕੇ ਹੱਲ ਨਿਕਲਣਾ।
ਚੱਲ ਫਿਰ ਦੱਸ ਖੁੱਲ ਕੇ, ਕਿਰਨ ਨੂੰ ਵਿਆਹ ਕੇ ਹੀ ਹੱਲ ਕਿਉਂ ਹੋਣਾ? ਜੇ ਤੇਰੀ ਗੱਲ 'ਚ ਕੋਈ ਜ਼ੋਰ ਹੋਇਆ ਤਾਂ ਮੈਂ ਸੋਚੂੰਗਾ, ਫਿਰ ਕਿਰਨ ਨਾਲ ਗੱਲ ਕਰੂੰਗਾ।
ਗੱਲ ਹੈਗੀ ਆ ਜੀ ਐਵੇਂ ਕਿ ਗੁੰਨੂ ਨਾ ਆਪਣੀ ਮਾਂ ਦੇ ਨਾ ਅੱਗੇ ਬੋਲਣ ਲੱਗ ਪਈ। ਉਹ ਕਹਿੰਦੀ ਆ ਕਿ ਮੈਂ ਆਪਣੇ ਪਿਓ ਦੇ ਕੋਲ ਜਾਣਾ, ਮੇਰੇ ਪਿਓ ਨੇ ਰਹਿਮਤ ਦੇ ਕਰਕੇ ਮੈਨੂੰ ਘਰੋਂ ਬਾਹਰ ਕੱਢਤਾ। ਇੱਕ ਗੱਲ ਹੋਰ, ਜਿਹੜੀ ਕਿਰਨ ਦੀ ਨਨਾਣ ਆ ਨਾ ਜੈਸਮੀਨ, ਉਸ ਦਿਨ ਤਲਾਕ ਤੇ ਉਹ ਅੱਗੇ ਬੈਠੀ ਤਾਂ ਸੀਗੀ, ਉਹ ਬਾਰ-ਬਾਰ ਕਿਰਨ ਨੂੰ ਫੋਨ ਕਰਦੀ ਰਹਿੰਦੀ ਆ ਤੇ ਘਰ ਦੀਆਂ ਸਾਰੀਆਂ ਗੱਲਾਂ ਕਢਵਾਉਂਦੀ ਰਹਿੰਦੀ ਆ।
ਤੁਸੀਂ ਨਾ ਜਨਾਨੀਆਂ ਐਵੇਂ ਨਾ ਕਿਸੇ ਤੇ ਸ਼ੱਕ ਕਰਨ ਬਹਿ ਜਾਇਆ ਕਰੋ। ਜੇ ਕਿਰਨ ਦੀ ਨਨਾਣ ਸਹੀ ਨਾ ਨਾ ਹੁੰਦੀ, ਉਹ ਐਵੇਂ ਨਾ ਆਪਾਂ ਨੂੰ 14 ਲੱਖ ਰੁਪਈਆ ਦਵਾਉਂਦੀ। ਉਹਦੇ ਕਰਕੇ 14 ਲੱਖ ਰੁਪਈਆ ਮਿਲਿਆ। ਤੂੰ ਭੁੱਲ ਗਈ ਆ? ਉਹਨੇ ਹੀ ਹੈ ਨਾ ਆਪਦੀ ਮਾਂ ਦੇ ਤੇ ਭਰਾ ਦੇ ਖਿਲਾਫ ਜਾ ਕੇ ਆਪਾਂ ਨੂੰ 14 ਲੱਖ ਰੁਪਈਆ ਦਵਾਇਆ। ਐਵੇਂ ਹਰੇਕ ਨੂੰ ਗਲਤ ਨਹੀਂ ਸਮਝੀਦਾ। ਕੀ ਪਤਾ ਅਗਲੀ ਦਾ ਪਿਆਰ ਹੀ ਇਦਾਂ ਦਾ ਜਿਹੜੀ ਉਹ ਉਹਦੇ ਨਾਲ ਗੱਲਾਂ ਕਰਦੀ ਹੈ।
ਚਲੋ ਠੀਕ ਆ, ਆਹ ਗੱਲ ਦਾ ਤਾਂ ਤੁਸੀਂ ਹੱਲ ਕੱਢ ਦਿੱਤਾ। ਕੱਲ ਨੂੰ ਰਹਿਮਤ ਨੇ ਵੱਡੀ ਹੋਣਾ, ਉਹਨੇ ਪੁੱਛਣਾ ਮੇਰਾ ਪਿਓ ਕਿੱਥੇ ਆ। ਅੱਜ ਵੱਡੀ ਬੋਲਦੀ ਆ, ਕੱਲ ਨੂੰ ਦੋਨੋਂ ਆਪਣੀ ਮਾਂ ਦੇ ਅੱਗੇ ਬੋਲਣਗੀਆਂ।
ਚੁੱਪ ਕਰਕੇ ਨਾ ਦੋਨਾਂ ਕੁੜੀਆਂ ਨੂੰ ਪਾਓ ਸਕੂਲ ਤੇ ਬਾਅਦ ਚੋਂ ਲਾ ਦਿਓ ਟਿਊਸ਼ਨ। ਉਹਨਾਂ ਦੋਨਾਂ ਦਾ ਆਪਣੇ ਆਪ ਦਾ ਧਿਆਨ ਪੜ੍ਹਾਈ ਵੱਲ ਜਾਊਗਾ।
ਰਹਿਮਤ ਤਾਂ ਛੋਟੀ ਆ ਨਾ, ਉਹਨੂੰ ਪਲੇਵੇ ਚ ਲਾ ਸਕਦੇ ਆ, ਪਰ ਗੁੰਨੂ ਨੂੰ ਨਾ ਸਕੂਲ ਲਾ ਕੇ ਉਹਨੂੰ ਬਿਜੀ ਕਰਨਾ ਪੈਣਾ।
ਦੇਖ, ਮੈਂ ਤਾਂ ਇਹ ਕਹਿਣਾ, ਜਿਹੜੇ ਕੰਮ ਲਈ ਬੰਦਾ ਰੈਡੀ ਨਾ ਨਾ ਹੋਵੇ, ਉਹ ਕੰਮ ਉਹ ਤੋਂ ਧੱਕੇ ਨਾਲ ਨਹੀਂ ਕਰਾਉਣਾ ਚਾਹੀਦਾ, ਫਿਰ ਉਹ ਕੰਮ ਸਿਰੇ ਨਹੀਂ ਚੜ੍ਹਦਾ। ਜੇ ਹੁਣ ਆਪਣੀ ਕਿਰਨ ਵਿਆਹ ਵਾਸਤੇ ਰੈਡੀ ਨਹੀਂ ਹੈਗੀ, ਆਪਾਂ ਧੱਕਾ ਕਰਦੇ ਕਿਉਂ ਪਏ ਆਂ? ਖੁਦਾ ਨਾ ਖਾਸਤਾ ਜੇ ਅਗਲੇ ਪਾਸੇ ਵੀ 19 21 ਹੋਊਗੀ, ਫਿਰ ਅਗਲੀ ਨੇ ਕਹਿਣਾ ਨਾ ਵੀ ਮੈਂ ਤੁਹਾਨੂੰ ਚੁੱਭਦੀ ਪਈ ਸੀ।
ਚਲੋ ਠੀਕ ਆ, ਮੈਨੂੰ ਇੱਕ ਗੱਲ ਦੱਸੋ, ਜੇ ਵਧੀਆ ਰਿਸ਼ਤਾ ਆ ਜੇ ਤੇ ਮੁੰਡਾ ਵੀ ਵਧੀਆ ਹੋਵੇ, ਫਿਰ ਤਾਂ ਆਪਾਂ ਵਿਆਹ ਕਰ ਸਕਦੇ ਆ ਨਾ?
ਹਾਂ, ਕਰ ਸਕਦੇ ਆ, ਪਰ ਕਿਰਨ ਦੀ ਮਰਜ਼ੀ ਤੋਂ ਬਗੈਰ ਨਹੀਂ। ਜੇ ਕਿਰਨ ਹਾਮੀ ਭਰੂਗੀ ਤਾਂ ਠੀਕ ਆ, ਕਰ ਦਾਂਗੇ, ਕਿਉਂਕਿ ਮੈਂ ਇਸ ਵਾਰ ਵਿਆਹ ਚੁੰਨੀ ਚੜਾਵੇ ਨਾਲ ਨਹੀਂ ਕਰਨਾ, ਪੂਰੇ ਗਾਜੇ ਵਾਜੇ ਨਾਲ ਕਰਨਾ। ਪਹਿਲਾਂ ਜੋ ਹੋਣਾ ਸੀ ਉਹ ਹੋ ਗਿਆ। ਪਰ ਮੈਨੂੰ ਲੱਗਦਾ ਹਰਦੀਪ, ਕੁੜੀ ਨੂੰ ਘੱਟੋ ਘੱਟ ਆਪਾਂ ਸਾਲ ਦਾ ਟਾਈਮ ਤਾਂ ਦਈਏ, ਇੰਨੀ ਜਲਦੀ ਨਾ ਕਰੀਏ।
ਸਾਲ ਤੱਕ ਤਾਂ ਨਾ ਜੀ ਕੁੜੀ ਬੋਲਣ ਤੇ ਸਮਝਣ ਜੋਗਰੀ ਹੋ ਜਾਣੀ ਆ। ਜੇ ਉਹਨੇ ਆਪਣੀ ਮਾਂ ਨੂੰ ਪੁੱਛ ਲਿਆ ਕਿ ਮੇਰਾ ਪਿਓ ਕਿੱਥੇ ਆ, ਤਾਂ ਕਿਰਨ ਕੀ ਜਵਾਬ ਦਊ? ਮੈਂ ਤਾਂ ਇਹ ਕਹਿਨੀ ਆ ਕਿ ਇਸ ਤੋਂ ਪਹਿਲਾਂ ਪਹਿਲਾਂ ਆਪਾਂ ਵਿਆਹ ਕਰ ਦਈਏ ਕਿ ਕੁੜੀ ਨਾ ਪਹਿਲੀ ਰਚ ਮਿਚ ਜਾਵੇ।
ਚੱਲ ਕੋਈ ਗੱਲ ਨਹੀਂ, ਪਰ ਹਲੇ ਨਹੀਂ। ਮੈਂ ਮੌਕਾ ਜਿਹਾ ਦੇਖ ਕੇ ਨਾ ਕਿਰਨ ਨਾਲ ਗੱਲ ਕਰੂੰਗਾ ਵੀ ਕੁੜੀ ਕੀ ਕਹਿੰਦੀ ਹੈ।
ਇੱਕ ਵਾਰ ਨਾ ਤੁਸੀਂ ਮੰਮੀ ਨਾਲ ਸਲਾਹ ਕਰ ਲਿਓ, ਜਿਹੜੇ ਕੰਮ ਦੇ ਵਿੱਚ ਤੁਸੀਂ ਮਾਂ ਪੁੱਤ ਦੋਨੋਂ ਰਾਜੀ ਹੁੰਦੇ ਹੋ, ਉਹੀ ਕੰਮ ਸਿਰੇ ਚੜਦਾ।
ਚੱਲ ਕੋਈ ਗੱਲ ਨਹੀਂ, ਮੈਂ ਕਰ ਲਾਂਗਾ ਗੱਲ। ਹੁਣ ਦੱਸ, ਚਾਹ ਮਿਲ ਜੂਗੀ ਕਿ ਹਜੇ ਵੀ ਕੋਈ ਮੁੱਦਾ ਹੈਗਾ?
ਬਣਾ ਦਿੰਨੀ ਆ ਚਾਹ, ਅਮਲੀ ਜੇ ਨਾ ਹੋਣ ਤਾਂ।
ਓ ਉਧਰ ਆ ਰਸੋਈ, ਮੈਨੂੰ ਪਤਾ ਤੂੰ ਗੇੜਾ ਦੇ ਕੇ ਜਾਣਾ ਸੀ, ਜਾ ਚਾਹ ਬਣਾ ਕੇ ਲਿਆ। ਬੰਦਾ ਜਿੰਨਾ ਮਰਜ਼ੀ ਬਾਹਰ ਰਹਿ ਹੋਵੇ, ਸਕੂਨ ਸਾਲਾ ਘਰੇ ਆ ਕੇ ਹੀ ਤੇ ਪਰਿਵਾਰ 'ਚ ਹੀ ਮਿਲਦਾ।
ਪੁੱਤ, ਤੂੰ ਆਹ ਤਿਆਰੀ ਕੀਤੀ ਪਈ ਐ, ਕਿਤੇ ਜਾਣਾ ਸੀ? ਜੇ ਕਿਤੇ ਜਾਣਾ ਹੈ ਤਾਂ ਮੈਨੂੰ ਦੱਸ ਕੇ ਜਾਈਂ।
ਮੰਮੀ ਜੀ, ਮੈਂ ਜਾਣਾ ਵੀ ਹੈ ਤੇ ਮੈਂ ਹੁਣ ਆਣਾ ਵੀ ਨਹੀਂ, ਮੈਂ ਹੁਣ ਪ੍ਰੀਤ ਦੇ ਘਰੇ ਰਹੂੰਗੀ।
ਆ ਕੀ ਤੂੰ ਕਮਲੀਆਂ ਜਿਹੀਆਂ ਗੱਲਾਂ ਕਰੀ ਜਾਨੀ ਐ, ਜਾਣਾ ਵੀ ਐ ਤੇ ਆਣਾ ਵੀ ਨਹੀਂ। ਕਿਉਂ, ਤੂੰ ਕੀ ਕਰਨਾ ਪ੍ਰੀਤ ਘਰੇ ਰਹਿ ਕੇ?
ਉਹ ਆਂਟੀ ਜੀ, ਕੀ ਗੱਲ? ਜੋ ਕੁਛ ਰਾਤੀ ਹੋਇਆ ਉਹ ਤੁਸੀਂ ਭੁੱਲ ਗਏ ਹੋ? ਮੈਨੂੰ ਪਤਾ ਆ ਕਿ ਮੈਂ ਇੱਥੋਂ ਚਲੀ ਤਾਂ ਗਈ ਔਖੀ ਸੌਖੀ, ਪਰ ਰਾਤ ਕਿਵੇਂ ਕੱਢੀ ਆ ਉਹ ਮੈਨੂੰ ਹੀ ਪਤਾ ਆ। ਸਾਰੀ ਰਾਤ ਇਹਦੀ ਚਿੰਤਾ ਖਾਈ ਗਈ ਮੈਨੂੰ। ਆਂਟੀ ਜੀ, ਇਹ ਤਾਂ ਹੈ ਹੀ ਬੜੀ ਸੋਹਲ ਜੀ ਆ, ਇਹਨੂੰ ਤਾਂ ਮਾੜਾ ਜਿਹਾ ਕੋਈ ਕੁਛ ਕਹਿ ਦੇਵੇ ਤਾਂ ਇਹ ਟੈਨਸ਼ਨ ਲੈ ਜਾਂਦੀ ਆ। ਮੈਂ ਨਹੀਂ ਚਾਹੁੰਦੀ ਕਿ ਮੇਰੀ ਫਰੈਂਡ ਨੂੰ ਇੱਥੇ ਕੁਛ ਹੋਵੇ।
ਮੈਂ ਮੰਨਦੀ ਆ ਜੋ ਕੁਝ ਹੋਇਆ ਰਾਤ ਬਹੁਤ ਗਲਤ ਹੋਇਆ, ਪਰ ਇਹ ਵੀ ਤਾਂ ਗੱਲ ਹੈ ਨਾ, ਮੈਂ ਤਾਂ ਇਹਦੇ ਵੱਲ ਦੀ ਓ ਸੀ, ਮੈਂ ਕਿਹੜਾ ਲਵਪ੍ਰੀਤ ਵੱਲ ਦੀ ਸੀ।
ਆਂਟੀ ਜੀ, ਮੇਰੀ ਨਾ ਤੁਸੀਂ ਗੱਲ ਧਿਆਨ ਨਾਲ ਸੁਣਿਓ। ਇਹ ਪਤਾ ਤੁਹਾਡੇ ਘਰ ਨੂੰ ਇੱਕ ਮਿੰਟ ਦੇ ਵਿੱਚ ਨਾ ਜੰਗ ਦਾ ਅਖਾੜਾ ਬਣਾ ਸਕਦੀ ਹੈ। ਤੁਹਾਨੂੰ ਤੇ ਤੁਹਾਡੇ ਮੁੰਡਿਆਂ ਨੂੰ ਆਪਸ ਦੇ ਵਿੱਚ ਲੜਾ ਕੇ ਨਾ ਸਾਰਾ ਕੁਝ ਖਤਮ ਕਰ ਸਕਦੀ ਹੈ।
ਪ੍ਰੀਤ, ਰਾਤ ਜਿਹੜੀ ਲਵਪ੍ਰੀਤ ਨੇ ਮੇਰੀ ਗੁੱਤ ਪੱਟੀ ਹੈ ਨਾ, ਮੇਰਾ ਸਾਰਾ ਸਿਰ ਪਿੱਛੇ ਦਰਦ ਕਰਦਾ ਪਿਆ ਹੈ। ਗੋਲੀਆਂ ਦਾ ਪੂਰਾ ਪੱਤਾ ਖਾ ਲਿਆ, ਬਿਲਕੁਲ ਅਸਰ ਨਹੀਂ ਹੋ ਰਿਹਾ।
ਰੂਪਾਲੀ, ਤੂੰ ਆਪਣਾ ਬੈਗ ਪੈਕ ਕਰ ਤੇ ਮੇਰੇ ਘਰੇ ਚੱਲ। ਮੈਂ ਇੱਥੇ ਮਰਨ ਵਾਸਤੇ ਨਹੀਂ ਤੈਨੂੰ ਛੱਡ ਸਕਦੀ।
ਪ੍ਰੀਤ, ਤੂੰ ਹੱਦ ਕਰੀ ਜਾਨੀ ਐ। ਜੇ ਤੂੰ ਇਹਨੂੰ ਆਪਣੇ ਨਾਲ ਲੈ ਜਾਊਗੀ, ਜਦੋਂ ਸਵਰਨਾ ਆਊਗਾ ਫਿਰ ਅਸੀਂ ਸਵਰਨੇ ਨੂੰ ਕੀ ਦੱਸਾਂਗੇ? ਨਾਲੇ ਸਵਰਨਾ ਰਾਤੀ ਆਇਆ ਸੀ, ਤੂੰ ਉਹਨੂੰ ਕੁਝ ਦੱਸਿਆ ਤਾਂ ਨਹੀਂ ਕਿ ਰਾਤੀ ਕਲੇਸ਼ ਹੋਇਆ ਸੀ?
ਆਂਟੀ ਜੀ, ਮੈਂ ਜਾਂਦੇ ਹੋਏ ਨਾ ਇਹਨੂੰ ਸਮਝਾ ਕੇ ਗਈ ਸੀ ਕਿ ਤੂੰ ਸਵਰਨੇ ਨੂੰ ਨਾ ਹੱਲੇ ਕੁਛ ਨਾ ਦੱਸੀ। ਜੇ ਇਹਨੇ ਸਭ ਕੁਝ ਦੱਸ ਦਿੱਤਾ ਹੁੰਦਾ ਤਾਂ ਤੁਹਾਡੇ ਮੁੰਡਿਆਂ ਦੇ ਨਾ ਆਪਸ ਦੇ ਵਿੱਚ ਸਿਰ ਪਾੜੇ ਹੋਣੇ ਸੀ।
ਉਹ ਮੈਨੂੰ ਸਭ ਪਤਾ, ਤੂੰ ਰਾਤ ਜਦੋਂ ਇੱਧਰਲੇ ਕਮਰੇ 'ਚ ਬਹਿ ਕੇ ਇਹਨੂੰ ਸਮਝਾ ਰਹੀ ਸੀ, ਪਰ ਤੈਨੂੰ ਨਾਲ ਦੇ ਕਮਰੇ 'ਚੋਂ ਆਵਾਜ਼ ਨਹੀਂ ਸੀ ਆ ਰਹੀ ਮੈਂ ਉਹਦੇ ਮਗਰ ਕਿੱਦਾਂ ਪਈ ਹੋਈ ਸੀ?
ਮੰਮੀ ਜੀ, ਝੂਠ ਨਾ ਬੋਲੋ, ਤੁਸੀਂ ਨਹੀਂ ਉਹਦੇ ਮਗਰ ਪਏ ਹੋਏ ਸੀ, ਉਲਟਾ ਉਹ ਤੁਹਾਡੇ ਮਗਰ ਪਈ ਹੋਈ ਸੀ। ਜਿਸ ਹਿਸਾਬ ਨਾਲ ਸੰਗਾ ਪਾੜਦੀ ਪਈ ਸੀ ਨਾ, ਮੈਨੂੰ ਸਭ ਕੁਝ ਸੁਣਦਾ ਪਿਆ ਸੀ ਇੱਥੇ। ਉੱਤੋਂ ਕਹਿ ਰਹੀ ਸੀ ਆ ਜਾਵੇ ਕੱਲਮ ਕੱਲੀ। ਨਾਲੇ ਪ੍ਰੀਤ, ਸ਼ੁਕਰ ਕਰੋ ਤੁਸੀਂ ਦੋਨੇ ਜਣੀਆਂ ਰਾਤ ਖੜੀਆਂ ਸੀ ਮੇਰੇ ਕੋਲੇ, ਜੇ ਕਿਤੇ ਕੱਲੀ ਹੁੰਦੀ ਨਾ, ਕੀ ਪਤਾ ਗੁੱਤ ਦੀ ਬਜਾਏ ਉਹਨੇ ਮੇਰੀ ਗਿੱਚੀ ਮਰੋੜ ਦੇਣੀ ਸੀ।
ਖਤਰਾ ਤਾਂ ਰੂਪਾਲੀ ਤੈਨੂੰ ਹੁਣ ਵੀ ਹੈਗਾ। ਮੰਨ ਲਓ ਆਂਟੀ ਜੀ, ਕੱਲ ਨੂੰ ਤੁਸੀਂ ਕਿਸੇ ਕੰਮ ਲਈ ਬਾਹਰ ਜਾਂਦੇ ਹੋ ਤੇ ਇਹ ਘਰ ਵਿੱਚ ਇਕੱਲੀ ਆ, ਆ ਕੇ ਹੱਥਾਪਾਈ ਕਰ ਲਵੇ, ਇਹਦੇ ਮੂੰਹ ਤੇ ਨੁੰਦਰਾ ਮਾਰ ਲਵੇ ਤਾਂ ਕੌਣ ਜ਼ਿੰਮੇਵਾਰ ਆ?
ਉਹ ਐਡੀ ਵੀ ਉਹਦੀ ਹਿੰਮਤ ਨਹੀਂ ਹੈਗੀ ਜਿਹੜੀ ਬਾਰ-ਬਾਰ ਇਹਦੇ ਨਾਲ ਹੱਥੋਂ ਪਾਈ ਕਰੂਗੀ। ਨਾਲੇ ਐਡਾ ਵੀ ਕੋਈ ਕਮਲਾ ਨਹੀਂ ਹੁੰਦਾ ਜਿਹੜਾ ਇੱਕੋ ਘਰ 'ਚ ਰਹਿ ਕੇ ਤੇ ਬਾਰ-ਬਾਰ ਹੱਥ ਚੱਕੂਗਾ।
ਆਂਟੀ ਜੀ, ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਹਾਡੇ ਵਿੱਚ ਨਾ ਇਹੀ ਇੱਕ ਭੈੜ ਆ, ਤੁਸੀਂ ਇਹਦੇ ਮੂੰਹ ਤੇ ਇਹਦੇ ਹੋ ਜਾਂਦੇ ਆ ਤੇ ਉਹਦੇ ਮੂੰਹ ਤੇ ਉਹਦੇ ਹੋ ਜਾਂਦੇ ਆ।
ਚੱਲ ਕੋਈ ਨਹੀਂ ਪ੍ਰੀਤ, ਹੁਣ ਤੱਕ ਜੋ ਹੋ ਗਿਆ ਹੋ ਗਿਆ, ਤੂੰ ਹੁਣ ਨਾ ਗੱਲ ਦਾ ਵਾਧਾ ਨਾ ਵਧਾ। ਜੇ ਹੁਣ ਲਵਪ੍ਰੀਤ ਤੇ ਹੱਥ ਚੱਕੂਗੀ ਨਾ, ਤਾਂ ਤੂੰ ਇਹਨੂੰ ਜਦ ਮਰਜ਼ੀ ਆ ਕੇ ਫਿਰ ਲੈ ਜੀ।
ਚਲੋ ਠੀਕ ਆ ਆਂਟੀ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਆਪਾਂ ਉਦਾਂ ਹੀ ਕਰ ਲੈਂਦੇ ਆ, ਪਰ ਲਵਪ੍ਰੀਤ ਨੇ ਜੇ ਹੁਣ ਇਹਦੇ ਤੇ ਹੱਥ ਚੱਕਿਆ ਫਿਰ ਮੈਂ ਕੱਲੀ ਨਹੀਂ ਆਉਂਗੀ, ਚਾਰ ਬੰਦੇ ਨਾਲ ਲੈ ਕੇ ਆਉਂਗੀ।
ਉਹ ਬਾਹਰਲੇ ਬੰਦੇ ਲਿਆ ਕੇ ਆਪਾਂ ਘਰ ਦਾ ਜਲੂਸ ਕਿਉਂ ਕੱਢਣਾ? ਤੂੰ ਇਹਦੇ ਮਾਪਿਆਂ ਨੂੰ ਹੀ ਲਿਆਈ, ਨਾਲੇ ਮੈਂ ਵੀ ਮਿਲ ਲੂੰਗੀ। ਕਿੱਥੇ ਰਹਿੰਦੇ ਆ ਉਹ? ਨਾਲੇ ਕੌਣ ਕੌਣ ਹੈ ਇਹਦੀ ਫੈਮਿਲੀ 'ਚ?
ਕੋਈ ਗੱਲ ਨਹੀਂ, ਜਿਵੇਂ ਜਿਵੇਂ ਇੱਥੇ ਰਹੂਗੀ ਨਾ ਤੁਹਾਨੂੰ ਆਪਣੇ ਪਰਿਵਾਰ ਬਾਰੇ ਸਾਰਾ ਕੁਝ ਦੱਸੂਗੀ। ਬਸ ਤੁਸੀਂ ਨਾ ਆਪਣੇ ਘਰ ਦਾ ਮਾਹੌਲ ਥੋੜਾ ਠੀਕ ਕਰੋ।
ਉਹ ਪਰ ਫੇਰ ਵੀ ਇਹ ਹੁਣ ਸਾਡੇ ਘਰ ਦੀ ਨੂੰਹ ਆ ਤੇ ਸਾਨੂੰ ਵੀ ਤਾਂ ਇਹਦੇ ਘਰਦਿਆਂ ਬਾਰੇ ਪਤਾ ਹੋਣਾ ਚਾਹੀਦਾ। ਨਾਲੇ ਸਵਰਨੇ ਨੇ ਵੀ ਤਾਂ ਆਪਣੇ ਸਹੁਰੇ ਨਾਲ ਮਿਲਣਾ ਵਰਤਣਾ ਹੈ।
ਉਹ ਮੰਮੀ ਜੀ, ਮੇਰੇ ਘਰਦਿਆਂ ਬਾਰੇ ਜਾਣਨ 'ਚ ਨਾ ਇੰਨਾ ਇੰਟਰਸਟ ਨਾ ਰੱਖੋ, ਟਾਈਮ ਨਾਲ ਸਭ ਪਤਾ ਚੱਲ ਜੂ। ਨਾਲੇ ਜ਼ਿਆਦਾ ਗਰਮ ਰੋਟੀ ਖਾਣਗੇ ਆ ਮੂੰਹ ਜਲ ਜਾਂਦਾ ਹੈ।
ਚੱਲ ਠੀਕ ਹੈ ਭਾਈ, ਜਿੱਦਾਂ ਤੂੰ ਕਹਿੰਦੀ ਆ ਉਦਾਂ ਠੀਕ ਹੈ। ਚੱਲ ਪ੍ਰੀਤ, ਜੇ ਤੂੰ ਹੁਣ ਤੂੰ ਆਈ ਐ ਤਾਂ ਇਹਨੂੰ ਦਵਾਈ ਦਵਾ ਕੇ ਛੱਡ ਜਾ, ਫਿਰ ਤੂੰ ਥੋੜਾ ਆਰਾਮ ਵੀ ਕਰ ਲਾ।
ਮੰਮੀ ਜੀ, ਤੁਸੀਂ ਬਾਹਲੀ ਭੋਲੀਆਂ ਗੱਲਾਂ ਵੀ ਕਰ ਲੈਂਦੇ ਹੋ, ਮੈਨੂੰ ਤਾਂ ਅੱਜ ਪਤਾ ਲੱਗਿਆ। ਤੁਹਾਨੂੰ ਕੀ ਲੱਗਦਾ ਹੈ, ਮੈਂ ਇਹ ਸਭ ਇੰਨੀ ਛੇਤੀ ਭੁੱਲ ਜਾਂਗੀ ਤੇ ਤੁਹਾਡੇ ਕਹਿਣ ਤੇ ਆ ਦਵਾਈ ਖਾ ਕੇ ਆਰਾਮ ਕਰ ਲਾਂਗੀ? ਏਦਾਂ ਪੋਸੀਬਲ ਨਹੀਂ ਹੈਗਾ। ਨਾਲੇ ਲਵਪ੍ਰੀਤ ਮੰਮਾ ਜਦ ਤੱਕ ਆ ਕੇ ਇੱਥੇ ਮੇਰੇ ਪੈਰਾਂ 'ਚ ਡਿੱਗ ਕੇ ਮਾਫੀ ਨਹੀਂ ਨਾ ਮੰਗਦੀ, ਨਾ ਮੈਂ ਉਹਨੂੰ ਮਾਫ ਕਰਨਾ ਤੇ ਨਾ ਇਸ ਘਰ ਦਾ ਮਾਹੌਲ ਸਹੀ ਹੋਣ ਦੇਣਾ।
ਉਹ ਕਮਾਲ ਦੀ ਗੱਲ ਕਰੀ ਜਾਂਦੀ ਆ ਤੂੰ, ਦਰਾਣੀ ਜਠਾਣੀ ਤਾਂ ਨੋਕ ਝੋਕ ਚੱਲਦੀ ਰਹਿੰਦੀ ਐ। ਜਿੱਥੇ ਘਰ 'ਚ ਦੋ ਭਾਂਡੇ ਹੋਣ ਉੱਥੇ ਖੜਕ ਹੀ ਜਾਂਦੇ ਆ। ਫੇਰ ਕੀ ਹੋਇਆ ਜੇ ਉਹ ਤੇਰੇ ਕੋਲ ਨਹੀਂ ਮਾਫੀ ਮੰਗੂਗੀ ਤਾਂ?
ਮੰਮੀ ਜੀ, ਤੁਸੀਂ ਫੇਰ ਉਹੀ ਗੱਲਾਂ ਰਿਪੀਟ ਕਰਵਾਈ ਜਾਂਦੇ ਹੋ। ਪਹਿਲਾਂ ਵੀ ਭੋਲੀਆਂ ਗੱਲਾਂ, ਹੁਣ ਫੇਰ ਉਹੀ ਭੋਲੀਆਂ ਗੱਲਾਂ। ਨਾਲੇ ਤੁਹਾਨੂੰ ਕਿੱਦਾਂ ਪਤਾ? ਤੁਸੀਂ ਲਵਪ੍ਰੀਤ ਕੋਲ ਜਾ ਕੇ ਆਏ ਹੋ? ਉਹ ਮੇਰੇ ਤੋਂ ਮਾਫੀ ਮੰਗੂਗੀ ਜਾਂ ਨਹੀਂ ਮੰਗੂਗੀ? ਉਹਨੇ ਤੁਹਾਡੇ ਨਾਲ ਕੋਈ ਗੱਲ ਕੀਤੀ ਹੈ?
ਬੇਟਾ, ਮੇਰੀ ਗੱਲ ਸੁਣ ਧਿਆਨ ਨਾਲ, ਮਾਫੀ ਤਾਂ ਉੱਥੇ ਮੰਗੀ ਜਾਂਦੀ ਹੈ ਜਿੱਥੇ ਆਪਾਂ ਇੱਕ ਦੂਸਰੇ ਦੇ ਮੂੰਹ ਮੱਥੇ ਨਾ ਲੱਗਣਾ ਹੋਵੇ, ਪਰ ਤੁਸੀਂ ਤਾਂ ਦੋਨਾਂ ਨੇ ਇੱਕੋ ਘਰ 'ਚ ਹੀ ਰਹਿਣਾ। ਜੇ ਉਹ ਤੇਰੇ ਕੋਲੋਂ ਮਾਫੀ ਮੰਗ ਲੂਗੀ ਫਿਰ ਤੇਰੇ ਨਾਲ ਨਜ਼ਰਾਂ ਨਹੀਂ ਨਾ ਮਿਲਾ ਪਾਊਗੀ।
ਉਹ ਆਂਟੀ ਜੀ, ਤੁਸੀਂ ਫੇਰ ਉਹੀ ਭੋਲੀਆਂ ਗੱਲਾਂ ਕਰੀ ਜਾਂਦੇ ਹੋ। ਰਾਤੀ ਜਦੋਂ ਉਹਨੇ ਗੁੱਤ ਪੁੱਟੀ ਆ, ਉਸ ਤੋਂ ਬਾਅਦ ਉਹ ਨਜ਼ਰਾਂ ਮਿਲਾ ਸਕਦੀ ਆ, ਪਰ ਮਾਫੀ ਮੰਗ ਕੇ ਨਜ਼ਰਾਂ ਮਿਲਾਉਣ ਜੋਗੀ ਨਹੀਂ ਆ। ਇਹ ਕਿਹੜੀ ਗੱਲ ਬਣੀ? ਇਸ ਘਰ ਦੀ ਨਾ ਵੱਡੀ ਨੂੰਹ ਆ ਇਹ ਤੇ ਲਵਪ੍ਰੀਤ ਦੀ ਜਠਾਣੀ ਲੱਗਦੀ ਆ, ਤੇ ਉਹ ਛੋਟੀ ਨੂੰਹ ਹੋ ਕੇ ਇਹਦੇ ਵਾਲਾਂ ਨੂੰ ਹੱਥ ਪਾ ਸਕਦੀ ਆ। ਤੁਸੀਂ ਆਂਟੀ ਜੀ, ਮੈਨੂੰ ਤਾਂ ਏਦਾਂ ਲੱਗਦਾ ਕਿ ਸਾਡੇ ਵੱਲ ਹੋਣ ਦਾ ਨਾ ਨਾਟਕ ਹੀ ਕਰਦੇ ਆ, ਅੰਦਰੋਂ ਅੰਦਰੋਂ ਨਾ ਤੁਸੀਂ ਲਵਪ੍ਰੀਤ ਵੱਲ ਦੀ ਹੋ।
ਗੁੱਸਾ ਨਾ ਕਰੀ ਪ੍ਰੀਤ, ਤੂੰ ਜਿੰਨਾ ਇਸ ਘਰ 'ਚ ਇੰਟਰਫੇਅਰ ਕਰਨਾ ਚਾਹੁੰਦੀ ਸੀ ਨਾ, ਤੂੰ ਕਰ ਚੁੱਕੀ ਆ। ਪਰ ਹੁਣ ਮੈਂ ਇਹ ਚਾਹੁੰਦੀ ਆ ਵੀ ਇਹ ਮੇਰੇ ਘਰ ਦਾ ਮਸਲਾ ਹੈ, ਮੈਂ ਆਪਣੇ ਹਿਸਾਬ ਨਾਲ ਸੌਰਟ ਆਊਟ ਕਰਾਂ। ਜੇ ਤੂੰ ਹੁਣ ਨਾ ਭੜਕਾਵੇਂ ਇਹਨੂੰ ਤਾਂ ਹੀ ਵਧੀਆ।
ਮੰਮੀ ਜੀ, ਮਾਈਂਡ your language. ਰਾਤ ਨਾ ਲਵਪ੍ਰੀਤ ਪ੍ਰੀਤ ਨੂੰ ਬੋਲੀ ਸੀ, ਤਾਂ ਹੀ ਗੱਲ ਦਾ ਵਾਧਾ ਹੋਇਆ ਸੀ। ਹੁਣ ਤੁਸੀਂ ਨਾ ਇਹੋ ਜਿਹਾ ਕੁਝ ਬੋਲਦੇ ਹੋ, ਫਾਲਤੂ ਦਾ ਗੱਲ ਦਾ ਵਾਧਾ ਹੋ ਜਾਵੇ। ਨਾਲੇ ਮੰਮੀ, ਮੈਂ ਆਪਣੇ ਸਕਿਆ ਬਾਰੇ ਸੁਣ ਸਕਦੀ ਹਾਂ, ਪ੍ਰੀਤ ਬਾਰੇ ਇੱਕ ਲਫ਼ਜ਼ ਨਹੀਂ ਸੁਣ ਸਕਦੀ।
ਚੱਲ ਕੁੜੀਏ, ਹੁਣ ਗੁੱਸਾ ਕਰ ਆਪਣਾ ਠੰਡਾ। ਜੇ ਮੈਂ ਕੁਝ ਪ੍ਰੀਤ ਨੂੰ ਬੋਲੀ ਆ ਨਾ, ਤਾਂ ਆ ਕੰਨ ਫੜ ਕੇ ਤੇਰੇ ਤੋਂ ਸੌਰੀ ਮੰਗਦੀ ਹੈ। ਜੇ ਲਵਪ੍ਰੀਤ ਬੋਲੀ ਹੈ ਤਾਂ ਵੀ ਮੈਂ ਕੰਨ ਫੜ ਕੇ ਸੌਰੀ ਮੰਗਦੀ ਹੈ।
ਉਹ ਨਾ ਨਾ ਮੰਮੀ ਜੀ, ਤੁਹਾਡੇ ਸੌਰੀ ਮੰਗਣ ਨਾਲ ਕੁਝ ਨਹੀਂ ਹੋਣਾ। ਨਾਲੇ ਹੁਣ ਮੇਰੀ ਗਰਾਰੀ ਅੜ ਗਈ। ਜਿਹੜੇ ਹੱਥਾਂ ਨਾਲ ਲਵਪ੍ਰੀਤ ਨੇ ਮੇਰੀ ਗੁੱਤ ਪੱਟੀ ਆ ਨਾ, ਉਹੀ ਹੱਥਾਂ ਨਾਲ ਮੇਰੇ ਪੈਰ ਫੜ ਕੇ ਜਦ ਤੱਕ ਮੇਰੇ ਤੋਂ ਮਾਫੀ ਨਹੀਂ ਨਾ ਮੰਗਦੀ, ਤਦ ਤੱਕ ਉਹਨੂੰ ਮੈਂ ਮਾਫ ਨਹੀਂ ਕਰਨਾ।
ਆ ਪ੍ਰੀਤ, ਹੁਣ ਇਹਨੂੰ ਤੂੰ ਹੀ ਸਮਝਾ। ਆ ਗਰਾਰੀਆਂ ਅੜਾਉਣ ਨਾਲ ਨਾ ਰਿਸ਼ਤੇ ਨਹੀਂ ਚੱਲਦੇ, ਰਿਸ਼ਤੇ ਦਿਲਾਂ ਨਾਲ ਹੀ ਨਿਭਦੇ ਆ।
ਆਂਟੀ ਜੀ, ਹੁਣੇ ਤਾਂ ਤੁਸੀਂ ਮੈਨੂੰ ਕਹਿ ਰਹੇ ਸੀਗੇ ਕਿ ਸਾਡੇ ਵਿੱਚ ਇੰਟਰਫੇਅਰ ਨਾ ਕਰ, ਹੁਣ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਇਹਨੂੰ ਸਮਝਾ। ਮੇਰੀ ਸੁਣੋ ਗੱਲ, ਜੇ ਤੁਸੀਂ ਘਰ ਦੇ ਵਿੱਚ ਵੱਡੀ ਨੂੰਹ ਦਾ ਰੁਤਬਾ ਕਾਇਮ ਰੱਖਣਾ ਚਾਹੁੰਦੇ ਹੋ ਨਾ, ਤੇ ਆਪਣੀ ਛੋਟੀ ਨੂੰਹ ਨੂੰ ਕਹੋ ਕਿ ਇਹਦੇ ਕੋਲੋਂ ਆ ਕੇ ਮਾਫੀ ਮੰਗ ਲਵੇ। ਜੇ ਮਾਫੀ ਮੰਗਣ ਦੇ ਨਾਲ ਘਰ ਦਾ ਮਾਹੌਲ ਸਹੀ ਹੁੰਦਾ ਆ, ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਹਰਜ ਨਹੀਂ ਆ। ਤੁਸੀਂ ਜਾ ਕੇ ਲਵਪ੍ਰੀਤ ਨੂੰ ਕਹੋ ਕਿ ਇਹਦੇ ਕੋਲੋਂ ਮਾਫੀ ਮੰਗ ਲਵੇ, ਉਹਦੇ ਨਾਲ ਕਿਹੜਾ ਉਹ ਛੋਟੀ ਹੋ ਚੱਲੀ ਆ। ਦੇਖਿਆ ਜਾਵੇ ਤਾਂ ਰਿਸ਼ਤੇ 'ਚ ਵੈਸੇ ਵੀ ਉਹ ਇਹਦੇ ਨਾਲੋਂ ਛੋਟੀ ਹੀ ਆ।
ਪ੍ਰੀਤ, ਤੂੰ ਆਪ ਸਮਝਦਾਰ ਹੈ। ਹੁਣ ਜੇ ਉਹ ਇਹਦੇ ਪੈਰਾਂ 'ਚ ਆ ਕੇ ਡਿੱਗ ਕੇ ਮਾਫੀ ਮੰਗੇ, ਤੇ ਮੈਨੂੰ ਵੀ ਲੱਗਦਾ ਇਹ ਕਿਤੇ ਨਾ ਕਿਤੇ ਗੱਲ ਗਲਤ ਹੀ ਆ।
ਆਂਟੀ ਜੀ, ਤੁਸੀਂ ਮੇਰੀ ਗੱਲ ਨੂੰ ਸਮਝਦੇ ਨਹੀਂ ਪਏ। ਤੁਸੀਂ ਸਿਰਫ ਹੁਣ ਦਾ ਸੋਚ ਕੇ ਚੱਲਦੇ ਪਏ ਹੋ ਤੇ ਮੈਂ ਅੱਗੇ ਫਿਊਚਰ ਦਾ ਸੋਚ ਕੇ ਚੱਲ ਰਹੀ ਹਾਂ। ਜੇ ਉਹ ਮਾਫੀ ਮੰਗ ਲੇਗੀ ਨਾ ਇਹਦੇ ਤੋਂ, ਤੇ ਅੱਗੇ ਤੋਂ ਨਾ ਉਹ ਕਾਇਦੇ ਵਿੱਚ ਰਹਿ ਕੇ ਚੱਲੇਗੀ, ਤੇ ਜੇ ਉਹ ਮਾਫੀ ਨਹੀਂ ਮੰਗੇਗੀ ਤਾਂ ਅੱਗੋਂ ਉਹਨੂੰ ਸ਼ਹਿ ਮਿਲੇਗੀ, ਫਿਰ ਉਹ ਇਹਨੂੰ ਕੱਲੀ ਨੂੰ ਦੇਖ ਕੇ ਕਿਤੇ ਨਾ ਕਿਤੇ ਹਮਲਾ ਜ਼ਰੂਰ ਕਰੂਗੀ। ਚਲੋ ਜੇ ਹਮਲਾ ਉਹ ਨਹੀਂ ਵੀ ਕਰੇਗੀ, ਫਿਰ ਵੀ ਕਿਤੇ ਨਾ ਕਿਤੇ ਉਹਦੀ ਲੱਤ ਤਾਂ ਉੱਤੇ ਹੋ ਜੂਗੀ ਨਾ ਕਿ ਮੈਂ ਇਹਦੀ ਗੁੱਤ ਵੀ ਪੁੱਟ ਲਈ ਤੇ ਇਹ ਤੋਂ ਮਾਫੀ ਵੀ ਨਹੀਂ ਮੰਗੀ। ਹੁਣ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਇੱਕ ਨੂੰਹ ਦੀ ਇੱਜ਼ਤ ਬਣੀ ਰਵੇ ਤੇ ਇੱਕ ਦੀ ਨਾ ਰਵੇ। ਕੋਈ ਗੱਲ ਨਹੀਂ, ਤੁਸੀਂ 2-3 ਦਿਨ ਦਾ ਟਾਈਮ ਲੈ ਕੇ ਆਰਾਮ ਨਾਲ ਸੋਚੋ। ਜੇ ਲਵਪ੍ਰੀਤ ਇਹਦੇ ਕੋਲੋਂ ਮਾਫੀ ਮੰਗੇਗੀ ਤਾਂ ਹੀ ਘਰ ਗ੍ਰਸਤੀ ਅੱਗੇ ਚੱਲੂਗੀ।
ਚੱਲ ਕੋਈ ਨਹੀਂ, ਮੈਂ ਉਹਦੇ ਨਾਲ ਨਾ ਗੱਲ ਕਰਕੇ ਦੇਖ ਲੈਨੀ ਆ, ਪਰ ਮੈਨੂੰ ਨਹੀਂ ਲੱਗਦਾ ਵੀ ਇਸ ਗੱਲ ਦਾ ਕੋਈ ਹੱਲ ਨਿਕਲਣਾ।
ਦੇਖੋ ਆਂਟੀ ਜੀ, ਲਵਪ੍ਰੀਤ ਦੀ ਇੱਕ ਮਾਫੀ ਮੰਗਣ ਦੇ ਨਾਲ ਘਰ ਦਾ ਮਾਹੌਲ ਬਿਲਕੁਲ ਸ਼ਾਂਤ ਹੋ ਜਾਊਗਾ। ਜੇ ਉਹ ਮਾਫੀ ਨਹੀਂ ਮੰਗੂਗੀ ਤਾਂ ਸਾਰੀ ਗੱਲ ਸਵਰਨੇ ਤੱਕ ਜਾਊਗੀ, ਫਿਰ ਤੁਹਾਡੇ ਮੁੰਡੇ ਆਪਸ ਦੇ ਵਿੱਚ ਲੜਨਗੇ। ਤੇ ਮੈਨੂੰ ਇਹ ਵੀ ਪਤਾ ਕਿ ਇੱਕ ਮਾਂ ਦੇ ਸਾਹਮਣੇ ਆਪਸ ਦੇ ਵਿੱਚ ਉਹਦੇ ਮੁੰਡੇ ਲੜਨ, ਇਹ ਗੱਲ ਨਾ ਮਾਂ ਬਰਦਾਸ਼ਤ ਨਹੀਂ ਕਰਦੀ।
ਜੇ ਤੂੰ ਇੰਨੀ ਸਿਆਣੀ ਗੱਲ ਕੀਤੀ ਹੈ ਤਾਂ ਇੱਕ ਸਿਆਣੀ ਗੱਲ ਹੋਰ ਸਮਝ। ਇੱਕ ਘਰ ਵਾਲਾ ਕਦੇ ਨਹੀਂ ਚਾਹੂਗਾ ਵੀ ਮੇਰੀ ਘਰ ਵਾਲੀ ਕਿਸੇ ਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗੇ।
ਮੰਮੀ ਜੀ, ਜੇ ਉਹਦੇ ਘਰ ਵਾਲੇ ਨੂੰ ਪਤਾ ਹੈ ਕਿ ਉਹਦੀ ਘਰ ਵਾਲੀ ਨੇ ਆਪਣੇ ਤੋਂ ਵੱਡੇ ਤੇ ਹੱਥ ਚੁੱਕਿਆ ਤੇ ਉਹਦੇ ਤੋਂ ਮਾਫੀ ਨਹੀਂ ਮੰਗਾਣੀ, ਤੇ ਆਪ ਹੀ ਆ ਕੇ ਮਾਫੀ ਮੰਗ ਲਵੇ।
<laughs> ਉਹ ਲਵਪ੍ਰੀਤ ਦਾ ਤਾਂ 10% ਫੇਰ ਵੀ ਚਾਂਸ ਹੈਗਾ ਵੀ ਉਹ ਆ ਕੇ ਤੇਰੇ ਕੋਲ ਮਾਫੀ ਮੰਗ ਲੂਗੀ, ਜੇ ਮੈਂ ਉਹਦੇ ਨਾਲ ਧੱਕਾ ਕਰਾਂਗੀ ਤਾਂ। ਪਰ ਉਹਦਾ ਘਰ ਵਾਲਾ ਮਨਪ੍ਰੀਤ, ਉਹ ਨਹੀਂ ਮਾਫੀਆਂ ਮੂਫੀਆਂ ਦੇ ਚੱਕਰ 'ਚ ਪੈਂਦਾ।
ਠੀਕ ਹੈ ਮੰਮੀ ਜੀ, ਮੈਂ ਵੀ ਹੁਣ ਤੁਹਾਨੂੰ ਬਾਹਲੇ ਚੱਕਰਾਂ ਵਿੱਚ ਨਹੀਂ ਪਾਉਣਾ। ਜੇ ਤੁਸੀਂ ਪੋਤੇ ਦਾ ਮੂੰਹ ਦੇਖਣਾ ਨਾ, ਤੇ ਲਵਪ੍ਰੀਤ ਨੂੰ ਮੇਰੇ ਪੈਰਾਂ ਵਿੱਚ ਲਿਆਉਣ ਦੀ ਜ਼ਿੰਮੇਵਾਰੀ ਤੁਹਾਡੀ।